ਮਸ਼ਹੂਰ ਪਲੇਬੈਕ ਸਿੰਗਰ ਅਭਿਜੀਤ ਦੇ ਖਿਲਾਫ ਦਿੱਲੀ ਦੇ ਵਸੰਤ ਵਿਹਾਰ ਪੁਲਿਸ ਸਟੇਸ਼ਨ ਦੇ ਵਿੱਚ ਸਵਾਤੀ ਚਤੁਰਵੇਦੀ ਨੇ ਸ਼ਿਕਾਇਤ ਦਰਜ ਕਰਵਾਈ ਹੈ। ਵਿਵਾਦਾਂ 'ਚ ਘਿਰੇ ਸਿੰਗਰ ਅਭਿਜੀਤ ਭੱਟਾਚਾਰਿਆ ਦਾ ਕਹਿਣਾ ਹੈ ਕਿ ਜੇਕਰ ਮੈਂ ਸ਼ੇਮਲੈਸ ਓਲਡ ਲੇਡੀ ਲਿਖਦਾ ਤਾਂ ਕੋਈ ਵਿਵਾਦ ਨਹੀਂ ਹੁੰਦਾ, ਪਰ ਮੈਂ ਇਸ ਨੂੰ ਹਿੰਦੀ ਵਿੱਚ ਲਿਖਿਆ, ਇਸ ਲਈ ਲੋਕ ਭੜਕ ਗਏ ਨੇ। ਦਰਅਸਲ ਇਹ ਮਾਮਲਾ ਉਦੋਂ ਸ਼ੁਰੂ ਹੋਇਆ ਜਦੋਂ ਇੱਕ ਪੱਤਰਕਾਰ ਨੇ ਉਹਨਾਂ ਦੀ ਇੱਕ ਸਟੇਟਮੈਂਟ ਤੇ ਰਿਐਕਟ ਕੀਤਾ। ਚੇਨਈ ਇਨਫੋਸਿਸ ਵਿੱਚ ਕੰਮ ਕਰ ਰਹੀ ਕੁੜੀ ਦੇ ਮਰਡਰ ਨੂੰ ਲੈ ਕੇ ਇਹ ਬਹਿਸ ਸ਼ੁਰੂ ਹੋਈ ਅਤੇ ਅਭਿਜੀਤ ਨੇ ਟਵਿੱਟਰ ਉੱਤੇ ਕਾਫੀ ਭੱਦੇ ਸ਼ਬਦ ਲਿਖੇ। ਉਹਨਾਂ ਪੱਤਰਕਾਰ ਨੂੰ ਲਿਖਿਆ ਕਿ ਬੇਸ਼ਰਮ ਬੁੜੀਆ, ਤੈਨੂੰ ਹਿੰਦੁਸਤਾਨੀਆਂ ਨਾਲ ਪਿਆਰ ਨਹੀਂ ਹੈ, ਜਿਸ ਦੇ ਬਾਅਦ ਇਹ ਵਿਵਾਦ ਗਰਮਾ ਗਿਆ ਹੈ। ਬਾਲੀਵੁੱਡ ਤੋਂ ਬਾਅਦ ਹਾਲੀਵੁੱਡ 'ਚ ਆਪਣੇ ਕਰੀਅਰ ਦੀ ਸ਼ੁਰੂਆਤ ਕਰਨ ਵਾਲੀ ਪ੍ਰਿਯੰਕਾ ਚੋਪੜਾ ਦੀ ਹਾਲੀਵੁੱਡ ਫਿਲਮ ਬੇਵਾਚ ਅਗਲੇ ਸਾਲ ਗਰਮੀਆਂ 'ਚ ਰਿਲੀਜ਼ ਹੋਵੇਗੀ। ਪ੍ਰਿਯੰਕਾ ਕੋਸ਼ਿਸ਼ ਕਰ ਰਹੀ ਹੈ ਕਿ ਫਿਲਮ ਭਾਰਤ 'ਚ ਵੱਡੇ ਪੱਧਰ ਤੇ ਰਿਲੀਜ਼ ਹੋਵੇ। ਇਸ ਦੇ ਇਲਾਵਾ ਉਹ ਭਾਰਤ 'ਚ ਫਿਲਮ ਦੀ ਬਾਕੀ ਸਟਾਰ ਕਾਸਟ ਨੂੰ ਸੱਦ ਕੇ ਪ੍ਰੀਮੀਅਰ ਵੀ ਕਰਨਾ ਚਾਹੁੰਦੀ ਹੈ, ਜਿਸ ਲਈ ਉਸਨੇ ਹੁਣ ਤੋਂ ਹੀ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਬੀਤੇ ਦਿਨੀ ਚੰਡੀਗੜ੍ਹ ਵਿੱਚ ਲੈਜੈਂਡਰੀ ਪੰਜਾਬੀ ਗਾਇਕ ਗੁਰਦਾਸ ਮਾਨ ਨੇ ਸਮਾਂ ਬੰਨਿਆ। ਇਸ ਦੇ ਨਾਲ ਹੀ ਮਾਨ ਸਾਹਿਬ ਨੇ ਰੈਪ ਦਾ ਜ਼ਿਕਰ ਵੀ ਕੀਤਾ। ਮਖੌਲ ਕਰਦਿਆਂ ਉਹਨਾਂ ਕਿਹਾ ਕਿ ਬੋਹੀਮੀਆ, ਹਨੀ ਸਿੰਘ, ਰਫਤਾਰ, ਬਾਦਸ਼ਾਹ ਤੋਂ ਪਹਿਲਾਂ ਵੀ ਰੈਪ ਮੇਰੇ ਗੀਤਾਂ ਵਿੱਚ ਝਲਕਦਾ ਸੀ। ਮਾਮਲਾ ਗੜਬੜ ਹੈ ਨੂੰ ਮੈਂ ਰੈਪ ਦੇ ਅੰਦਾਜ਼ ਵਿੱਚ ਗਾਇਆ ਸੀ। ਬਾਲੀਵੁੱਡ ਦੇ ਮੰਨੇ ਪਰਮੰਨੇ ਅਭਿਨੇਤਾ ਨਸੀਰੁੱਦੀਨ ਸ਼ਾਹ ਨੇ ਕਿਹਾ ਕਿ ਸੈਕਸ ਕਾਮੇਡੀ ਫਿਲਮ ਇੱਕ ਤਰ੍ਹਾਂ ਨਾਲ ਸਮਾਂ ਬਰਬਾਦ ਕਰਨ ਦੇ ਬਰਾਬਰ ਹੈ, ਇਸ ਲਈ ਉਹ ਅਜਿਹੀਆਂ ਫਿਲਮਾਂ ਨਾ ਦੇਖਣਾ ਤੇ ਨਾ ਹੀ ਇਹਨਾਂ 'ਚ ਕੰਮ ਕਰਨਾ ਚਾਹੁੰਦੇ ਨੇ। ਨਸੀਰੁੱਦੀਨ ਸ਼ਾਹ ਨੇ ਕਿਹਾ ਕਿ ਸੈਕਸ ਕਾਮੇਡੀ ਫਿਲਮਾਂ ਦਾ ਹਿੱਸਾ ਕਦੇ ਵੀ ਨਹੀਂ ਬਣਨਾ ਚਾਹੁੰਦੇ। ਬਾਲੀਵੁੱਡ ਦੇ ਮਸ਼ਹੂਰ ਦਬੰਗ ਸਟਾਰ ਸਲਮਾਨ ਖਾਨ ਦੀ ਭਾਬੀ ਮਲਾਇਕਾ ਅਰੋੜਾ ਖਾਨ ਇਨ੍ਹੀਂ ਦਿਨੀਂ ਆਪਣੇ ਦੋਸਤ ਨਾਲ ਛੁੱਟੀਆਂ ਦਾ ਆਨੰਦ ਮਾਣਨ ਲਈ ਬਰਲਿਨ ਗਈ ਹੋਈ ਹੈ। ਉਹਨਾਂ ਨੇ ਛੁੱਟੀਆਂ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ, ਜਿਸ 'ਚ ਖੂਬ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਟੀਵੀ ਸੀਰੀਅਲ ਦੀ ਅਦਾਕਾਰਾ ਇਸ਼ਿਤਾ ਭੱਲਾ ਉਰਫ ਦਿਵਿਆਂਕਾ ਤ੍ਰਿਪਾਠੀ ਅਤੇ ਉਹਨਾਂ ਦੇ ਬੁਆਏਫ੍ਰੈਂਡ ਵਿਵੇਕ ਦਹੀਆ 8 ਜੁਲਾਈ ਨੂੰ ਭੋਪਾਲ 'ਚ ਵਿਆਹ ਕਰਨ ਵਾਲੇ ਨੇ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਹਾਲ ਹੀ 'ਚ ਦਿਵਿਆਂਕਾ ਨੇ ਇੱਕ ਹੋਰ ਨਵਾਂ ਫੋਟੋ ਸ਼ੂਟ ਕਰਵਾਇਆ ਹੈ, ਜਿਸ 'ਚ ਦਿਵਿਆਂਕਾ ਤ੍ਰਿਪਾਠੀ ਬਹੁਤ ਖੂਬਸੂਰਤ ਲੱਗ ਰਹੀ ਹੈ। ਦਿਵਿਆਂਕਾ ਅਤੇ ਵਿਵੇਕ ਦੇ ਵਿਆਹ ਤੋਂ ਪਹਿਲਾਂ 7 ਜੁਲਾਈ ਨੂੰ ਸੰਗੀਤ ਸੈਰੇਮਨੀ ਹੋਵੇਗੀ। ਬਾਲੀਵੁੱਡ ਨਿਰਮਾਤਾ ਤੇ ਸਕਰੀਨ ਰਾਈਟਰ ਕ੍ਰਿਸ਼ਨਾ ਲੁੱਲਾ ਨੇ ਮੁੰਬਈ 'ਚ ਚਾਈਨੀਜ਼ ਹੋਟਲ ਖੋਲ੍ਹਿਆ। ਬੀਤੇ ਦਿਨੀ ਹੋਟਲ ਦੀ ਓਪਨਿੰਗ ਕੀਤੀ ਗਈ, ਜਿਸ ਮੌਕੇ ਬਾਲੀਵੁੱਡ ਅਤੇ ਟੀਵੀ ਦੇ ਕਈ ਸਿਤਾਰੇ ਕ੍ਰਿਸ਼ਿਕਾ ਲੁੱਲਾ ਨੂੰ ਇੱਥੇ ਵਧਾਈ ਦੇਣ ਪਹੁੰਚੇ। ਇਸ ਦੌਰਾਨ ਸੁਰਵੀਨ ਚਾਵਲਾ, ਜੈਕੀ ਸ਼ਰੋਫ, ਅਨੂ ਮਲਿਕ, ਰਿਤੇਸ਼ ਦੇਸ਼ਮੁਖ, ਅਨੁਪਮ ਖੇਰ, ਉਰਵਸ਼ੀ ਰੌਤੇਲਾ ਤੇ ਉਪੇਨ ਪਟੇਲ ਸਮੇਤ ਕਈ ਸਿਤਾਰੇ ਪਾਰਟੀ ਵਿੱਚ ਸ਼ਾਮਲ ਹੋਏ। ਅਭਿਨੇਤਾ ਬੋਮਨ ਇਰਾਨੀ ਦੇ ਬੇਟੇ ਤੇ ਉਹਨਾਂ ਦੀ ਬਹੂ ਰੀਆ ਨੇ ਆਪਣੇ ਪਹਿਲੇ ਬੱਚੇ ਦਾ ਸਵਾਗਤ ਕੀਤਾ। ਬੋਮਨ ਦਾਦਾ ਜੀ ਬਣ ਕੇ ਕਾਫੀ ਖੁਸ਼ ਨੇ। ਬੋਮਨ ਨੇ ਟਵਿੱਟਰ ਤੇ ਆਪਣੇ ਪੋਤੇ ਦੇ ਜਨਮ ਦਾ ਐਲਾਨ ਕੀਤਾ। ਬੋਮਨ ਨੇ ਲਿਖਿਆ ਹੈ, ਮੇਰੀ ਬਹੂ ਅੱਜ ਮਾਂ ਬਣ ਗਈ, ਮੇਰਾ ਬੇਟਾ ਡੈਡ, ਮੇਰੀ ਪਤਨੀ ਦਾਦੀ ਅਤੇ ਮੈਂ ਦਾਦਾ ਬਣ ਗਿਆ।
ਸਲੀਮ ਖਾਨ ਨੇ ਆਪਣੇ ਬੇਟੇ ਸਲਮਾਨ ਖਾਨ ਦੇ ਰੇਪ ਵਾਲੇ ਵਿਵਾਦਿਤ ਬਿਆਨ ਨੂੰ ਲੈ ਕੇ ਕਿਹਾ ਹੈ ਕਿ ਮੀਡੀਆ ਨੇ ਮੁੱਦੇ ਨੂੰ ਜ਼ਰੂਰਤ ਤੋਂ ਜ਼ਿਆਦਾ ਪ੍ਰਚਾਰਿਤ ਕੀਤਾ ਹੈ। ਇਸ ਦੇ ਇਲਾਵਾ ਸਲੀਮ ਖਾਨ ਨੇ ਕਿਹਾ ਕਿ ਕਿਸੇ ਨੂੰ ਮਾਫੀ ਮੰਗਣ ਲਈ ਮਜਬੂਰ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਹਾਲ ਹੀ 'ਚ ਪਾਕਿਸਤਾਨ ਦੇ ਕਰਾਚੀ 'ਚ ਕੁਝ ਅਣਪਛਾਤੇ ਹਮਲਾਵਰਾਂ ਨੇ ਗੁਲਾਮ ਫਰੀਦ ਸਾਬਰੀ ਦੇ ਬੇਟੇ ਅਮਜਦ ਸਾਬਰੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਇਸ ਘਟਨਾ ਉੱਤੇ ਪਾਕਿਸਤਾਨੀ ਮੂਲ ਦੇ ਗਾਇਕ ਅਦਨਾਨ ਸਾਮੀ ਨੇ ਕਿਹਾ ਕਿ ਸੰਗੀਤਕਾਰ ਚਾਹੇ ਕਿਸੇ ਵੀ ਸਥਾਨ ਨਾਲ ਤਾਲੁਕ ਰੱਖਦਾ ਹੋਵੇ, ਉਹ ਸ਼ਾਂਤੀ ਦੇ ਦੂਤ ਹੁੰਦੇ ਨੇ। ਜਦੋਂ ਸ਼ਾਂਤੀ ਦੇ ਦੂਤਾਂ ਨੂੰ ਚੁੱਪ ਕਰਾਉਣਾ ਸ਼ੁਰੂ ਕਰ ਦਿੱਤਾ ਜਾਏ ਤਾਂ ਮੈਨੂੰ ਲੱਗਦਾ ਹੈ ਕਿ ਸੁਚੇਤ ਹੋ ਜਾਣਾ ਚਾਹੀਦਾ ਹੈ, ਕਿਉਂਕਿ ਹੁਣ ਸਮੱਸਿਆ ਬਿਲਕੁਲ ਸਾਹਮਣੇ ਆ ਗਈ ਹੈ। ਬਾਲੀਵੁੱਡ ਫਿਲਮ ਜੈ ਹੋ ਨਾਲ ਫਿਲਮਾਂ ਦੀ ਸ਼ੁਰੂਆਤ ਕਰਨ ਵਾਲੀ ਅਤੇ ਕੋਰੀਓਗ੍ਰਾਫਰ ਰਹਿ ਚੁੱਕੀ ਡੇਜ਼ੀ ਸ਼ਾਹ ਨੇ ਬੀਤੇ ਦਿਨੀਂ ਆਪਣੇ ਥੀਏਟਰ ਡਰਾਮਾ ਏਕ ਔਰ ਬੇਗਮ ਜਾਨ ਦਾ ਪ੍ਰੀਮੀਅਰ ਮੁੰਬਈ 'ਚ ਰੱਖਿਆ। ਇਸ ਦੌਰਾਨ ਸਲਮਾਨ ਖਾਨ ਆਪਣੀ ਸਾਬਕਾ ਪ੍ਰੇਮਿਕਾ ਸਨੇਹਾ ਉਲਾਲ ਅਤੇ ਭਰਾ ਸੁਹੇਲ ਖਾਨ ਨਾਲ ਨਜ਼ਰ ਆਏ। ਇਸ ਦੌਰਾਨ ਸਲਮਾਨ ਅਤੇ ਸਨੇਹਾ ਦੀਆਂ ਨਜ਼ਦੀਕੀਆਂ ਵੀ ਦੇਖੀਆਂ ਗਈਆਂ।